ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਅੱਜ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਾਂਗੇ, ਫੁੱਲ ਲਾਈਨਿੰਗ ਔਰ ਫੁੱਲ ਸੂਟ ਦੀ ਕਟਿੰਗ ਕਰਾਂਗੇ। ਤੇ ਮੈਂ ਸ਼ਰਟ ਦੀ ਪਹਿਲੇ ਵੀਡੀਓ ਪਾ ਰਹੀ ਹਾਂ ਤੇ ਸਲਵਾਰ ਦੀ ਮੈਂ ਅਲੱਗ 'ਚ ਪਾਵਾਂਗੀ। ਤੇ ਉਹ ਤੋਂ ਪਹਿਲਾਂ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ, ਜਿਸ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਕਮੈਂਟ 'ਚ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਤੇ ਸ਼ੇਅਰ ਕਰਿਓ ਵੀਡੀਓ, ਤੇ ਜੇ ਤੁਹਾਨੂੰ ਚੰਗੀ ਲੱਗੀ ਤੇ ਪਲੀਜ਼ ਲਾਈਕ ਕਰਨਾ। ਤੇ ਸਭ ਤੋਂ ਪਹਿਲਾਂ ਇਹ ਲਾਈਨਿੰਗ ਦਾ ਕੱਪੜਾ ਹੈ ਤੇ ਆਪਾਂ ਇਹਨੂੰ ਖੋਲ ਕੇ ਵਿਛਾ ਲੈਣਾ। ਤੇ ਇਹਦਾ ਮੈਂ ਤੁਹਾਨੂੰ ਨਾਪ ਦੱਸਣਾ ਚਾਹੁੰਦੀ ਹਾਂ। ਇਹਦੀ ਲੰਬਾਈ ਹੈਗੀ ਹੈ ਕਮੀਜ਼ ਦੀ ਪੰਤਾਲੀ ਇੰਚ ਤੇ ਚੌਦਾਂ ਇੰਚ ਤੀਰਾ, ਤੇ ਇਹਦੀ ਛਾਤੀ ਹੈਗੀ ਹੈ ਤੇਈ ਇੰਚ ਤੇ ਵੀਹ ਇੰਚ ਕਮਰ ਹੈ, ਤੇ ਹਿੱਪ ਹੈਗੀ ਹੈ ਤੇਈ ਇੰਚ, ਤੇ ਚੌਕ ਹੈਗੇ ਇਹਦੇ ਪੰਦਰਾਂ ਇੰਚ, ਤੇ ਘੇਰਾ ਵੀ ਤੇਈ ਇੰਚ, ਤੇ ਬਾਂਹ ਆਪਾਂ ਸਤਾਰਾਂ ਇੰਚ ਤਿਆਰ ਰੱਖਾਂਗੇ, ਤੇ ਫਰੰਟ ਗਲਾ ਅੱਠ ਇੰਚ ਤੇ ਬੈਕ ਗਲਾ ਨੌਂ ਇੰਚ। ਤੇ ਚਲੋ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲੰਬਾਈ ਲੈ ਲਾਂਗੇ, ਜਿੱਦਾਂ ਲੰਬਾਈ ਦੀ ਪੰਤਾਲੀ ਇੰਚ ਤੇ ਤਿੰਨ ਇੰਚ ਐਕਸਟਰਾ ਲੈ ਲਾਂਗੇ, ਅਠਤਾਲੀ ਇੰਚ ਆਪਾਂ ਇਹਦੀ ਲੰਬਾਈ ਲੈ ਲਾਂਗੇ। ਠੀਕ ਹੈ ਜੀ, ਮੈਂ ਅਠਤਾਲੀ ਇੰਚ ਲੰਬਾਈ ਲੈ ਲਈ ਆ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਇਹਦਾ ਕੱਪੜੇ ਨੂੰ ਫੋਲਡ ਕਰ ਦੇਣਾ। ਇਹ ਲਾਈਨਿੰਗ ਵਾਲਾ ਕੱਪੜਾ। ਪਹਿਲਾਂ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ, ਉਸ ਤੋਂ ਬਾਅਦ ਆਪਾਂ ਮੇਨ ਫੈਬਰਿਕ ਦੀ ਕਟਿੰਗ ਕਰਾਂਗੇ। ਤੇ ਪਲੀਜ਼ ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਲੱਗੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਰਿਕੁਐਸਟ ਹੈ ਤੁਹਾਡੇ ਅੱਗੇ, ਲਾਈਕ ਜ਼ਰੂਰ ਕਰਿਆ ਕਰੋ। ਵਿਊ ਹੁੰਦੇ ਆ ਪਰ ਲੇਕਿਨ ਤੁਸੀਂ ਲਾਈਕ ਨਹੀਂ ਕਰਦੇ। ਤੇ ਮੈਂ ਲੰਬਾਈ 'ਚ ਲੈ ਕੇ ਵਿਛਾ ਕੇ ਉਹਨੂੰ, ਤੇ ਉਸ ਤੋਂ ਬਾਅਦ ਆਪਾਂ ਘੇਰਾ ਲੈ ਲੈਣਾ। ਘੇਰਾ ਇਹਦਾ ਤੇਈ ਇੰਚ ਹੈ ਤੇ ਮੈਂ ਚਾਰ ਇੰਚ ਐਕਸਟਰਾ ਲੈ ਕੇ ਘੇਰਾ, ਇੱਦਾਂ ਆਪਾਂ ਫੁੱਲ ਕੱਪੜੇ 'ਚ ਚਾਰ ਇੰਚ ਐਕਸਟਰਾ ਲੈਣਾ ਤੇ ਫੋਰ ਕੱਪੜੇ 'ਚ ਦੋ ਇੰਚ ਐਕਸਟਰਾ ਬਚਦਾ, ਤੇ ਆਪਾਂ ਲੈ ਲੈਣਾ ਚਾਰ ਇੰਚ ਐਕਸਟਰਾ। ਸਤਾਈ ਇੰਚ ਕੋ ਟੋਟਲ ਮੈਂ ਘੇਰਾ ਲੈ ਲਿਆ ਇੱਦਾਂ ਫੁੱਲ ਕੱਪੜੇ 'ਚ। ਤੇ ਇਹਨੂੰ ਆਪਾਂ ਅਲੱਗ-ਅਲੱਗ ਪੀਸ ਕਰ ਦਾਂਗੇ। ਤੇ ਮੈਂ ਅਲੱਗ-ਅਲੱਗ ਪੀਸ ਕਰਤੇ, ਉਸ ਤੋਂ ਬਾਅਦ ਆਪਾਂ ਇਹਨੂੰ ਫੋਰ ਫੋਲਡ ਕਰ ਦੇਣਾ। ਆ ਦੇਖੋ, ਫੋਰ ਫੋਲਡ ਕਰਤਾ। ਤੇ ਸਭ ਤੋਂ ਪਹਿਲਾਂ ਆਪਾਂ ਤੀਰਾ ਲਵਾਂਗੇ। ਤੀਰਾ ਇਹਦਾ ਹੈ ਚੌਦਾਂ ਇੰਚ, ਚੌਦਾਂ ਦਾ ਹਾਫ ਹੋ ਗਿਆ ਸੱਤ, ਤੇ ਆਪਾਂ ਇੱਕ ਇੰਚ ਐਕਸਟਰਾ ਲਵਾਂਗੇ, ਅੱਠ ਇੰਚ ਮੈਂ ਤੀਰਾ ਲਵਾਂਗੇ ਲਵਾਂਗੀ, ਕਿਉਂਕਿ ਇੱਕ ਇੰਚ ਸੀਨ 'ਚ ਆਉਣਾ, ਗਲੇ 'ਚ ਵੀ ਇੱਕ ਇੰਚ ਆਏਗਾ, ਹਾਫ ਇੰਚ ਸੋਰੀ ਆਏਗਾ, ਔਰ ਮੋਢੇ 'ਚ ਵੀ ਹਾਫ ਇੰਚ ਆਏਗਾ। ਇੱਕ ਇੰਚ ਐਕਸਟਰਾ ਲੈ ਕੇ ਹੀ ਆਪਾਂ ਕਟਿੰਗ ਕਰਨੀ ਆ। ਉਹ ਤੋਂ ਬਾਅਦ ਮੈਂ ਇਹਦਾ ਮੋਢਾ ਲੈ ਰਹੀ ਹਾਂ ਸੱਤ ਇੰਚ, ਸਾਢੇ ਛੇ ਸੱਤ ਇੰਚ ਤੁਸੀਂ ਮੋਢਾ ਲੈ ਸਕਦੇ ਹੋ, ਕਿਉਂਕਿ ਇਹਦੀ ਤੇਈ ਇੰਚ ਹੈਗੀ ਆ ਛਾਤੀ। ਤੇ ਮੈਂ ਪੂਰੇ ਸੂਟ ਦੇ ਨਾਪ ਦੀ ਕਟਿੰਗ ਦੱਸ ਰਹੀ ਹਾਂ ਤੁਹਾਨੂੰ, ਫੁੱਲ ਰਾਊਂਡ ਮਤਲਬ ਨਹੀਂ ਦੱਸ ਰਹੀ, ਸੂਟ ਦੇ ਨਾਪ ਦੀ ਦੱਸ ਰਹੀ ਹਾਂ, ਕਿਸੇ ਦੇ ਨਾਪ ਦਾ ਨਹੀਂ ਲਿਆ ਹੈ ਮੈਂ, ਇਹ ਸੂਟ ਦਾ ਨਾਪ ਹੈ, ਉਹਦੀ ਕਟਿੰਗ ਕਰ ਰਹੇ ਹਾਂ ਆਪਾਂ। ਤੇ ਉਹ ਤੋਂ ਬਾਅਦ ਮੈਂ ਸੱਤ ਇੰਚ ਆ ਦੇਖੋ ਮੋਢਾ ਲੈ ਲਿਆ। ਤੇ ਉਹ ਤੋਂ ਬਾਅਦ ਇੱਥੋਂ ਆਪਾਂ, ਠੀਕ ਹੈ ਜੀ, ਡੱਬਾ ਜਿਹਾ ਬਣਾ ਲਾਂਗੇ ਆਪਾਂ। ਤੇ ਉਹ ਤੋਂ ਬਾਅਦ ਆਪਾਂ ਇੱਥੋਂ ਮੈਂ ਦੋ ਇੰਚ ਦੀ ਕਾਟ ਪਾ ਰਹੀ ਹਾਂ, ਡੇਢ ਦੋ ਇੰਚ ਦੀ ਪਾ ਸਕਦੇ ਤੁਸੀਂ ਕਾਟ, ਮੈਂ ਦੋ ਇੰਚ ਦੀ ਲਈ ਆ। ਉਹ ਤੋਂ ਬਾਅਦ ਆਪਾਂ ਇੱਥੋਂ ਗਲਾਈ ਪਾ ਦੇਣੀ ਆ। ਜੇ ਨੋਰਮਲ ਨਾਪ ਹੈ, ਐਕਸਲ ਨਾਪ ਹੈ ਜਿਹਦਾ, ਉਹਦੀ ਤੁਸੀਂ ਡੇਢ ਇੰਚ ਹੀ ਪਾਣੀ ਹੈ। ਇਹ ਥੋੜ੍ਹਾ ਹੈਵੀ ਹੈ ਨਾਪ ਤੇ ਮੈਂ ਦੋ ਇੰਚ ਦੀ ਲਈ ਹੈ। ਤੇ ਉਹ ਤੋਂ ਬਾਅਦ ਉੱਪਰ ਹਾਫ ਇੰਚ ਉੱਪਰੋਂ ਡਾਊਨ ਦੇ ਦਾਂਗੇ। ਇੱਥੋਂ ਤਿੰਨ ਇੰਚ ਨੈਕ ਰੱਖ ਕੇ ਤੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਤੇ ਉਹ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਛਾਤੀ। ਇਹਦੀ ਛਾਤੀ ਹੈਗੀ ਤੇਈ ਇੰਚ, ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ, ਤਾਂ ਸਾਢੇ ਗਿਆਰਾਂ ਆਪਾਂ ਇੱਥੋਂ ਛਾਤੀ ਲੈ ਲਾਂਗੇ। ਤੇ ਉਹ ਤੋਂ ਬਾਅਦ ਆਪਾਂ ਕਮਰ ਲਵਾਂਗੇ। ਤੇ ਕਮਰ ਲੈਣ ਤੋਂ ਪਹਿਲੇ ਆਪਾਂ ਉੱਪਰ ਫਰੰਟ ਕਾਟ ਪਾ ਦਾਂਗੇ ਤੇ ਇਹਦੀ ਆਪਾਂ ਹਾਫ ਇੰਚ ਦੀ ਕਾਟ ਪਾ ਦੇਣੀ ਹੈ। ਤੇ ਇੱਥੋਂ ਆਪਾਂ ਇਹਦਾ ਹਾਫ ਕਰ ਦੇਣਾ, ਇਹਦਾ ਅੱਧ ਕਰ ਦੇਣਾ, ਜਿੰਨਾ ਅੱਧ ਹੋਏਗਾ ਸਾਢੇ ਤਿੰਨ ਇੰਚ, ਹਾਫ ਇੰਚ ਉੱਪਰ ਕੱਟਿਆ ਗਿਆ ਸਵਾ ਤਿੰਨ ਇੰਚ ਦੇ ਤੇ ਅੱਧ ਕਰਕੇ ਇੱਥੋਂ ਆਪਾਂ ਹਾਫ ਇੰਚ ਦੀ ਕਾਟ ਪਾ ਦੇਣੀ ਹੈ ਤੇ ਇਹਨੂੰ ਉੱਪਰ ਵਾਲੇ ਨੂੰ ਮਿਲਾ ਦੇਣਾ ਉਹਦੇ ਨਾਲ ਤੇ ਨੀਚੇ ਆਪਾਂ ਗਲਾਈ ਪਾ ਦੇਣੀ ਹੈ। ਠੀਕ ਹੈ ਜੀ, ਆਪਾਂ ਇੱਥੋਂ ਗਲਾਈ ਪਾ ਦਾਂਗੇ। ਉਹ ਤੋਂ ਬਾਅਦ ਆਪਾਂ ਇੱਥੋਂ ਲੈ ਕੇ ਗਲਾਈ ਪਾਤੀ ਹੈ ਮੈਂ ਗਲਾਈ, ਤੇ ਉਹ ਤੋਂ ਬਾਅਦ ਆਪਾਂ ਕਮਰ ਲਵਾਂਗੇ। ਤੇ ਇੱਥੋਂ ਮੈਂ ਹਮੇਸ਼ਾ ਸੱਤ ਇੰਚ ਲੈਂਦੀ ਹਾਂ ਕਮਰ। ਕਮਰ ਲੈਣ ਤੋਂ ਪਹਿਲੇ ਆਪਾਂ ਪਹਿਲੇ ਪਲੇਟ ਪਾ ਲਾਂਗੇ। ਠੀਕ ਹੈ ਜੀ, ਮੈਂ ਸਾਢੇ ਗਿਆਰਾਂ ਇੰਚ ਪਲੇਟ ਲੈ ਰਹੀ ਹਾਂ, ਲਿਆ ਤੇ ਲੰਬਾਈ 'ਚ, ਕਿਉਂਕਿ ਇਹਦਾ ਗਿਆਰਾਂ ਇੰਚ ਪਲੇਟ ਤਿਆਰ ਹੈ। ਇੱਥੋਂ ਆਪਾਂ ਸੱਤ ਇੰਚ ਲਵਾਂਗੇ। ਸੱਤ ਇੰਚ ਲੈ ਕੇ ਇੱਥੋਂ ਵੀ ਆਪਾਂ ਸਾਢੇ ਤਿੰਨ ਇੰਚ ਇੱਦਾਂ ਆਪਾਂ ਬਾਕਸ ਜਿਹਾ ਬਣਾ ਦੇਣਾ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਮੋਢੇ ਵਾਲਾ ਮੋਢੇ ਵਾਲੀ ਪਲੇਟ ਲਵਾਂਗੇ 'ਚ ਰੱਖ ਕੇ, ਜਿੱਥੇ ਕੋਰਨਰ 'ਚ ਮੋਢੇ ਦੀ ਸ਼ੇਪ ਦਿੱਤੀ ਹੋਈ ਹੈ, ਇੱਥੋਂ ਰੱਖ ਕੇ ਤੇ ਮੈਂ ਸਵਾ ਦੋ ਇੰਚ ਦਾ ਇੱਥੋਂ ਗੈਪ ਪਾ ਰਹੀ ਹਾਂ। ਆਹ ਦੇਖੋ, ਸਵਾ ਦੋ ਇੰਚ ਦਾ ਗੈਪ ਪਾ ਕੇ ਇੱਥੋਂ ਆਪਾਂ ਸਿੱਧੀ ਲਾਈਨ ਬਣਾ ਦਾਂਗੇ।
ਠੀਕ ਹੈ ਜੀ, ਇਹ ਮੋਢੇ ਵਾਲਾ ਪਲੇਟ। ਉਹ ਤੋਂ ਬਾਅਦ ਆਪਾਂ ਕਮਰ ਦਾ ਪਲੇਟ ਲਵਾਂਗੇ। ਇੱਥੋਂ ਆਪਾਂ ਸੱਤ ਇੰਚ ਲਵਾਂਗੇ ਕਮਰ, ਲੰਬਾਈ 'ਚੋਂ ਸੱਤ ਇੰਚ ਰੱਖ ਕੇ, ਤੇ ਇਹਦੋਂ ਵੀ ਆਪਾਂ ਸਵਾ ਦੋ ਇੰਚ ਦਾ ਗੈਪ ਪਾ ਦੇਣਾ। ਠੀਕ ਹੈ ਜੀ, ਤਿੰਨਾਂ ਸਾਈਡਾਂ 'ਚ ਕੋਰਨਰ ਜਿਹੜਾ ਹੁੰਦਾ ਇਹਦਾ ਸਵਾ ਸਵਾ ਦੋ ਇੰਚ ਦਾ ਗੈਪ ਪਾ ਕੇ, ਉਹ ਤੋਂ ਬਾਅਦ ਆਪਾਂ ਇੱਥੋਂ ਸੱਤ ਇੰਚ ਜਿੱਥੋਂ ਆਪਾਂ ਪਲੇਟ ਲਈ ਆ, ਮਤਲਬ ਕਮਰ ਲਈ ਹੈ ਸੋਰੀ, ਤੇ ਉੱਥੋਂ ਸੱਤ ਇੰਚ ਨਾਲ ਮਿਲਾ ਦੇਣਾ। ਉਹ ਤੋਂ ਬਾਅਦ ਇੱਥੋਂ ਆ ਦੇਖੋ ਸਿੱਧੀ ਲਾਈਨ ਬਣਾ ਦੇਣੀ ਆ। ਠੀਕ ਹੈ ਜੀ, ਇਹ ਪੈ ਗਈ ਪਲੇਟ। ਤੇ ਆਪਾਂ ਕਟਿੰਗ ਕਰਨੀ ਆ ਪਿਛਲੇ ਸਾਈਡ ਤੇ, ਬਾਅਦ 'ਚ ਆਪਾਂ ਕਮਰ ਤੇ ਹਿੱਪ ਦੀ ਨਿਸ਼ਾਨੀ ਬਾਅਦ 'ਚ ਲਾਵਾਂਗੇ, ਪਹਿਲਾਂ ਆਪਾਂ ਮੋਢੇ ਦੀ ਕਟਿੰਗ ਕਰ ਲਾਂਗੇ। ਤੇ ਪਿਛਲੀ ਕਾਰਡ ਤੇ ਆਪਾਂ ਕਟਿੰਗ ਕਰਨੀ ਹੈ, ਚਾਰੇ ਪੀਸ ਇਕੱਠੇ ਕਟਿੰਗ ਕਰਨੇ ਆ, ਅਗਲੀ ਕਾਰਡ ਤੇ ਨਹੀਂ ਕਰਨੇ, ਅਗਲੀ ਕਾਰਡ ਤੇ ਸਿਰਫ ਫਰੰਟ ਪੀਸ ਹੀ ਕਟਿੰਗ ਹੋਏਗਾ। ਉਹ ਤੋਂ ਬਾਅਦ ਉੱਪਰੋਂ ਵੀ ਆਪਾਂ ਜਿਹੜੀ ਕਾਟ ਪਾਈ ਹੈ ਉਹ ਵੀ ਹਾਫ ਇੰਚ ਦੀ ਆਪਾਂ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਮੈਂ ਉੱਪਰੋਂ ਵੀ ਕਟਿੰਗ ਕਰ ਲਈ ਹੈ। ਤੇ ਉਹ ਤੋਂ ਬਾਅਦ ਇਹਨੂੰ ਆਪਾਂ ਅਲੱਗ-ਅਲੱਗ ਪੀਸ ਕਰ ਦਾਂਗੇ, ਫਰੰਟ ਬੈਕ ਪੀਸ ਅਲੱਗ ਕਰ ਦਾਂਗੇ। ਤੇ ਅਲੱਗ ਕਰਕੇ ਇਹਨੂੰ ਬਰਾਬਰ ਕਰ ਲਾਂਗੇ। ਉਹ ਤੋਂ ਬਾਅਦ ਆਪਾਂ ਫਰੰਟ ਕਾਰਡ ਦੀ ਕਟਿੰਗ ਕਰ ਦਾਂਗੇ। ਫਰੰਟ ਕਾਰਡ ਜਿਹੜੀ ਪਾਈ ਆ ਉਹਦੇ ਉੱਪਰ ਹੀ ਆਪਾਂ ਕਟਿੰਗ ਕਰਾਂਗੇ। ਓਕੇ ਜੀ, ਉਸ ਤੋਂ ਬਾਅਦ ਆਪਾਂ ਕਮਰ ਲਵਾਂਗੇ। ਇਹਦੀ ਮੈਂ ਕਮਰ ਨਹੀਂ ਲਈ ਹੈਗੀ, ਤੇ ਕਮਰ ਇਹਦੀ ਹੈਗੀ ਆ ਵੀਹ, ਤੇ ਆਪਾਂ ਦਸ, ਸਾਢੇ ਦਸ ਲਵਾਂਗੇ, ਕਿਉਂਕਿ ਹਾਫ ਇੰਚ ਪਲੇਟ ਵਿੱਚ ਵੀ ਹਾਫ ਇੰਚ ਕੱਪੜਾ ਆ ਜਾਏਗਾ, ਤੇ ਹਾਫ ਇੰਚ ਆਪਾਂ ਵੱਧ ਮਾਰਜਨ ਲੈ ਕੇ ਤੇ ਆਪਾਂ ਇੱਥੋਂ ਸਾਢੇ ਦਸ ਲੈਣੀ ਆ। ਠੀਕ ਹੈ ਜੀ, ਸੱਤ ਇੰਚ ਲੈ ਕੇ ਇੱਥੋਂ ਆਪਾਂ ਸਾਢੇ ਦਸ ਲਵਾਂਗੇ, ਹਾਫ ਇੰਚ ਮਾਰਜਨ ਲੈ ਕੇ। ਹਮੇਸ਼ਾ ਤੁਸੀਂ ਪਲੇਟ ਜਦੋਂ ਪਾਣੀ ਹੈ ਕਮਰ ਵਾਲੀ ਤੇ ਹਾਫ ਇੰਚ ਜ਼ਿਆਦਾ ਹੀ ਲੈਣਾ ਮਾਰਜਨ। ਠੀਕ ਹੈ ਜੀ, ਆਪਾਂ ਸਾਢੇ ਦਸ ਲੈ ਲਈ ਕਮਰ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ।
ਉਹ ਤੋਂ ਬਾਅਦ ਆਪਾਂ ਸਾਈਡ ਤਰੀਜ ਲਵਾਂਗੇ, ਇੰਨਾ ਇੰਨਾ ਕੱਪੜਾ ਇੱਦਾਂ ਕਰਕੇ ਪਲੇਟ ਪਏਗੀ। ਆ ਦੇਖੋ, ਇੱਦਾਂ ਸੀਨ ਆਣੀ ਹੈ ਫੋਲਡ ਕਰਕੇ ਕੱਪੜੇ ਨੂੰ। ਉਹ ਤੋਂ ਬਾਅਦ ਆਪਾਂ ਸਾਈਡ ਤਰੀਜ ਲਵਾਂਗੇ, ਇਹਦੀ ਹੈਗੀ ਹੈ ਪੰਦਰਾਂ ਇੰਚ ਤੇ ਮੈਂ ਸਾਢੇ ਪੰਦਰਾਂ ਲੈ ਰਹੀ ਹਾਂ, ਹਾਫ ਇੰਚ ਮਾਰਜਨ ਰੱਖ ਕੇ। ਤੇ ਇਹਦੀ ਹਿੱਪ ਹੈਗੀ ਹੈ ਤੇਈ ਇੰਚ ਤੇ ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ, ਤੇ ਆਪਾਂ ਸਾਢੇ ਗਿਆਰਾਂ ਇਹਦੀ ਹਿੱਪ ਲਵਾਂਗੇ ਤੇ ਸਾਢੇ ਗਿਆਰਾਂ ਤੇ ਆਪਾਂ ਨਿਸ਼ਾਨੀ ਲਗਾ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਇਹਨੂੰ ਆਪਾਂ ਡਾਰਕ ਕਰ ਲਾਂਗੇ ਤੇ ਆਪਾਂ ਦੂਜੇ ਪਾਸੇ ਵੀ ਛਪਾਉਣਾ। ਇੱਥੋਂ ਮੈਂ ਤਿੰਨ ਕੁ ਇੰਚ ਦੀ ਸਪੇਸ ਦੇ ਕੇ ਗੁਲਾਈ ਪਾ ਰਹੀ ਹਾਂ, ਆਹ ਦੇਖੋ, ਕਿਉਂਕਿ ਮਤਲਬ ਜਿੱਦਾਂ ਛਾਤੀ ਤੋਂ ਟਾਈਟ ਨਾ ਹੋਏ, ਥੋੜ੍ਹੀ ਜਿਹੀ ਲੂਜ਼ਿੰਗ ਦੇ ਦੇਣੀ ਹੈ, ਗੁਲਾਈ ਪਾ ਦੇਣੀ ਹੈ। ਆਹ ਦੇਖੋ, ਤਿੰਨ ਕੁ ਇੰਚ ਦੀ ਮੈਂ ਦਿੱਤੀ ਹੈ ਗੁਲਾਈ, ਤੇ ਇਹ ਬਹੁਤ ਜ਼ਰੂਰੀ ਹੈ ਜਿਹਦੀ ਹੈਵੀ ਆ ਬਰੈਸਟ। ਉਹ ਤੋਂ ਬਾਅਦ ਆਪਾਂ ਦੂਜੇ ਪਾਸੇ ਵੀ ਇੱਦਾਂ ਹੀ ਛਪਾ ਲੈਣਾ। ਠੀਕ ਹੈ ਜੀ, ਲਾਈਟ ਕਲਰ ਦਾ ਛਪ ਗਿਆ ਤੇ ਇਹਨੂੰ ਆਪਾਂ ਡਾਰਕ ਕਰ ਦੇਣਾ ਚੰਗੀ ਤਰ੍ਹਾਂ। ਡਾਰਕ ਕਰਨ ਤੋਂ ਬਾਅਦ ਆਪਾਂ ਬੈਕ ਪੀਸ ਲਵਾਂਗੇ ਤੇ ਫਰੰਟ ਬੈਕ ਪੀਸ ਇੱਕ ਦੂਜੇ ਦੇ ਵਿਛਾ ਦਾਂਗੇ। ਤੇ ਆਹ ਦੇਖੋ, ਪਹਿਲਾਂ ਬੈਕ ਪੀਸ ਰੱਖਿਆ, ਉੱਪਰ ਫਰੰਟ ਪੀਸ ਰੱਖ ਕੇ ਤੇ ਆਪਾਂ ਬੈਕ ਪੀਸ ਹਾਫ ਇੰਚ ਜ਼ਿਆਦਾ ਲੈਣਾ, ਕਿਉਂਕਿ ਗਲੇ ਤੇ ਖਿੱਚ ਨਾ ਪਵੇ, ਮਤਲਬ ਗਲੇ ਅੱਗੇ ਜਿਹੜੇ ਗਲਾ ਅੱਗੇ ਜਾਂ ਪਿੱਛੇ ਨੂੰ ਜਾਂਦਾ ਅਗਲਾ ਗਲਾ ਉਹ ਨਾ ਜਾਵੇ, ਤੇ ਇਹ ਬਹੁਤ ਜ਼ਰੂਰੀ ਆ। ਇੱਕ ਜਾਂ ਹਾਫ ਇੰਚ ਤੁਸੀਂ ਬੈਕ ਪੀਸ ਜ਼ਿਆਦਾ ਲੈਣਾ ਫਰੰਟ ਨਾਲੋਂ, ਇਹਦੇ ਨਾਲ ਬਹੁਤ ਵਧੀਆ ਫਿਟਿੰਗ ਬਣਦੀ ਹੈ, ਕਦੀ ਗਲਾ ਤੁਹਾਡਾ ਅੱਗੇ ਪਿੱਛੇ ਨਹੀਂ ਜਾਏਗਾ। ਠੀਕ ਹੈ ਜੀ, ਤੇ ਮੈਂ ਪਹਿਲੇ ਨਹੀਂ ਲਿਆ, ਮੈਂ ਹੁਣ ਲੈ ਰਹੀ ਹਾਂ। ਤੇ ਆਪਾਂ ਥੋੜ੍ਹੀ ਜਿਹੀ ਮੋਢੇ ਤੋਂ ਕਾਟ ਪੈਣੀ ਆ ਤੇ ਬਾਕੀ ਸਾਰਾ ਬਰਾਬਰ ਹੋ ਗਿਆ। ਆਪਾਂ ਮੋਢੇ ਤੋਂ ਥੋੜ੍ਹੀ ਜਿਹੀ ਕਾਟ ਕਟਿੰਗ ਕਰ ਦਾਂਗੇ ਇੱਥੋਂ, ਇੰਨਾ ਕੁ, ਸਿਰਫ ਇੰਨਾ ਕੁ ਕਟਿੰਗ ਕਰਾਂਗੇ। ਜਿਹੜਾ ਆਪਾਂ ਹਾਫ ਇੰਚ ਉੱਪਰ ਵਧਾਇਆ ਉਹਦੇ ਕਰਕੇ ਆਪਾਂ ਮੋਢੇ ਤੋਂ ਥੋੜ੍ਹੀ ਜਿਹੀ ਕਟਿੰਗ ਕਰ ਲਾਂਗੇ।
ਠੀਕ ਹੈ ਜੀ, ਇਹ ਹੋ ਗਈ ਲਾਈਨਿੰਗ ਦੀ ਕਟਿੰਗ। ਤੇ ਉਹ ਤੋਂ ਬਾਅਦ ਆਪਾਂ ਤੇ ਸੂਟ ਦੀ ਕਟਿੰਗ ਕਰਾਂਗੇ। ਉਹ ਆਪਾਂ ਸੂਟ ਲੈ ਲਾਂਗੇ ਤੇ ਉਹਨੂੰ ਆਪਾਂ ਫਲਾਵਰ ਦੇਖ ਕੇ ਉਹਨੂੰ ਵਿਛਾਵਾਂਗੇ ਆਪਾਂ। ਜਿੱਦਾਂ ਆਪਾਂ ਲਾਈਨਿੰਗ ਵਿਛਾਈ ਹੈ, ਇੱਦਾਂ ਹੀ ਆਪਾਂ ਵਿਛਾਵਾਂਗੇ। ਇਹਨੂੰ ਫੋਲਡ ਕਰ ਲਾਂਗੇ ਚੰਗੀ ਤਰ੍ਹਾਂ। ਠੀਕ ਹੈ ਜੀ, ਆਹ ਦੇਖੋ, ਡਬਲ ਕਰਕੇ ਉਤੋਂ ਚੰਗੀ ਤਰ੍ਹਾਂ ਵਿਛਾ ਲੈਣਾ। ਆਹ ਦੇਖੋ, ਮੈਂ ਕਟਿੰਗ ਕਰਤਾ ਐਕਸਟਰਾ ਕੱਪੜਾ। ਇਹਨੂੰ ਆਪਾਂ ਫੋਲਡ ਕਰ ਲੈਣਾ। ਫੋਲਡ ਕੱਪੜੇ 'ਚ ਕਰਕੇ ਤੇ ਜਿੰਨਾ ਆਪਾਂ ਲਿਆ ਸ਼ਰਟ ਦਾ, ਮਤਲਬ ਲਾਈਨਿੰਗ ਦਾ ਘੇਰਾ, ਓਨਾ ਹੀ ਆਪਾਂ ਘੇਰਾ ਲੈ ਲੈਣਾ ਤੇ ਸੇਮ ਘੇਰਾ ਲੈ ਕੇ ਆਪਾਂ ਫੋਰ ਫੋਲਡ ਕੱਪੜਾ ਕਰ ਦੇਣਾ। ਇਹ ਫਰੰਟ ਬੈਕ ਪੀਸ ਦੋਨੋਂ ਹੈ। ਇਹਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ ਆਪਾਂ। ਠੀਕ ਹੈ ਜੀ, ਤੇ ਉਹ ਤੋਂ ਬਾਅਦ ਆਪਾਂ ਵਿਛਾਉਣ ਤੋਂ ਬਾਅਦ ਆਪਾਂ ਇਹਦਾ ਚੰਗੀ ਤਰ੍ਹਾਂ ਘੇਰਾ ਲੈ ਲੈਣਾ, ਸਾਰੇ ਸ਼ਰਟ ਤੇ ਬਰਾਬਰ ਲੈਣਾ ਨਾ ਘੇਰਾ। ਇਹਨੂੰ ਬਰਾਬਰ ਕਰ ਲੈਣਾ, ਇੱਥੋਂ ਆਪਾਂ ਕਟਿੰਗ ਕਰ ਦੇਣੀ। ਠੀਕ ਹੈ ਜੀ, ਮੈਂ ਕਟਿੰਗ ਕਰਤੀ ਹੈ। ਉਹ ਤੋਂ ਬਾਅਦ ਆਪਾਂ ਇਹਦਾ ਅਲੱਗ-ਅਲੱਗ ਪੀਸ ਕਰ ਦਾਂਗੇ, ਫਰੰਟ ਬੈਕ ਪੀਸ ਅਲੱਗ-ਅਲੱਗ ਕਰਾਂਗੇ, ਕਿਉਂਕਿ ਬੈਕ ਪੀਸ ਆਪਾਂ ਹਾਫ ਇੰਚ ਜ਼ਿਆਦਾ ਲੈਣਾ। ਤੇ ਆਪਾਂ ਇਹਨੂੰ ਵਿਛਾ ਕੇ ਤੇ ਬੈਕ ਪੀਸ ਦੀ ਲਾਈਨਿੰਗ ਉੱਪਰ ਰੱਖ ਕੇ ਤੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆਪਾਂ ਕੋਈ ਵੀ ਪੀਸ ਲੈ ਲਾਂਗੇ, ਫਰੰਟ ਜਾਂ ਬੈਕ ਪੀਸ ਕੋਈ ਵੀ ਲੈ ਕੇ, ਮੈਂ ਬੈਕ ਪੀਸ ਲਿਆ, ਤਾਂ ਆਪਾਂ ਇਹਦੀ ਮੋਢੇ ਦੀ ਕਾਟ ਪਾ ਦਾਂਗੇ, ਕਟਿੰਗ ਕਰ ਦਾਂਗੇ ਇਹਨੂੰ ਬਰਾਬਰ ਕਰਕੇ ਕੱਪੜੇ ਨੂੰ। ਤੇ ਬਰਾਬਰ ਕਰਨਾ ਬਹੁਤ ਜ਼ਰੂਰੀ ਹੈ, ਤੁਹਾਡਾ ਕੱਪੜਾ ਇੱਕਦਮ ਬਰਾਬਰ ਹੋਣਾ ਚਾਹੀਦਾ ਤੇ ਵੱਧ ਘੱਟ ਨਹੀਂ ਹੋਣਾ ਚਾਹੀਦਾ। ਜਿੰਨਾ ਲਾਈਨਿੰਗ ਦਾ ਕੱਪੜਾ ਲਿਆ, ਓਨਾ ਹੀ ਆਪਾਂ ਸ਼ਰਟ ਦੇ ਸ਼ਰਟ ਦਾ ਪੀਸ, ਮੇਨ ਫੈਬਰਿਕ ਦਾ ਕੱਪੜਾ ਲੈ ਲੈਣਾ ਸੂਟ ਦਾ, ਤੇ ਬਿਲਕੁਲ ਵੱਧ ਘੱਟ ਨਹੀਂ ਲੈਣਾ ਹੈਗਾ। ਤੇ ਲਾਈਨਿੰਗ ਨੂੰ ਵਾਸ਼ ਕਰਨਾ ਬਹੁਤ ਜ਼ਰੂਰੀ ਹੈ। ਕਟਿੰਗ ਕਰਨ ਤੋਂ ਪਹਿਲੇ ਲਾਈਨਿੰਗ ਨੂੰ ਵਾਸ਼ ਕਰਕੇ, ਪ੍ਰੈਸ ਕਰਕੇ ਫੇਰ ਹੀ ਕਟਿੰਗ ਕਰਨੀ ਚਾਹੀਦੀ ਹੈ, ਤੇ ਨਹੀਂ ਤਾਂ ਲਾਈਨਿੰਗ ਵੱਧ ਘੱਟ ਜਾਂਦੀ ਹੈ। ਤੇ ਤੁਹਾਨੂੰ ਮੈਂ ਲਾਈਨਿੰਗ ਕਿੱਦਾਂ ਵਾਸ਼ ਕਰਨੀ ਹੈ, ਕਿੱਦਾਂ ਇਹਦੀ ਪ੍ਰੈਸ ਕਰਨੀ ਹੈ, ਉਹਦੇ ਬਾਰੇ ਵੀ ਮੈਂ ਇੱਕ ਵੀਡੀਓ ਬਣਾਵਾਂਗੀ। ਤੁਸੀਂ ਕਮੈਂਟ 'ਚ ਦੱਸਣਾ ਮੈਨੂੰ ਜੇ ਤੁਹਾਨੂੰ ਇਹ ਵੀਡੀਓ ਚਾਹੀਦੀ ਹੈ ਕਿ ਪ੍ਰੋਪਰ ਲਾਈਨਿੰਗ ਵਾਸ਼ ਕਰਨਾ ਕਿੱਦਾਂ, ਆਪਾਂ ਬਰਾਬਰ ਇਹਨੂੰ ਸੁਕਾਉਣਾ ਵਾ, ਸੁੱਕਣੇ ਕਿੱਦਾਂ ਪਾਉਣਾ। ਤੇ ਜੇ ਆਪਾਂ ਸੁ ਕਈ ਵਾਰ ਸੁੱਕਣੇ ਪਾਉਂਦੇ ਹਾਂ ਤਾਂ ਸਾਡੇ ਲਾਈਨਿੰਗ 'ਚ ਕਾਣ ਆ ਜਾਂਦੀ ਹੈ। ਤੇ ਜੇ ਤੁਸੀਂ ਉਹ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਕਰ ਸਕਦੇ ਹੋ।
ਆਪਾਂ ਬੈਕ ਪੀਸ ਵੀ ਇੱਦਾਂ ਹੀ ਵਿਛਾ ਕੇ ਤੇ ਇਹਦੀ ਆਪਾਂ ਕਟਿੰਗ ਕਰ ਲੈਣੀ ਹੈ। ਤਾਂ ਇਹਦੀ ਆਪਾਂ ਕਟਿੰਗ ਕਰ ਲੈਣੀ ਹੈ। ਜਿੱਦਾਂ ਆਪਾਂ ਲਾਈਨਿੰਗ ਦੀ ਕਟਿੰਗ ਕੀਤੀ ਹੈ, ਸੇਮ ਹੀ ਉਹਦੇ ਬਰਾਬਰ ਹੀ ਕਟਿੰਗ ਕਰਾਂਗੇ ਸ਼ਰਟ ਦੀ ਵੀ, ਤੇ ਵੱਧ ਘੱਟ ਨਹੀਂ ਕਟਿੰਗ ਕਰਨੀ। ਤੇ ਇਹ ਹੋ ਗਈ ਕਟਿੰਗ। ਉਹ ਤੋਂ ਬਾਅਦ ਆਪਾਂ ਬਾਹਾਂ ਦੀ ਦੀ ਲਾਈਨਿੰਗ ਦੀ ਕਟਿੰਗ ਕਰਾਂਗੇ। ਬਾਹਾਂ ਦੀ ਲਾਈਨਿੰਗ ਕਟਿੰਗ ਕਰਾਂਗੇ ਤੇ ਲੈ ਲਾਂਗੇ ਪਹਿਲਾਂ ਲੰਬਾਈ। ਸਤਾਰਾਂ ਇੰਚ ਲੰਬਾਈ ਹੈ ਬਾਂਹ ਦੀ ਤਿਆਰ ਤੇ ਉੱਨੀ ਇੰਚ ਮੈਂ ਲਿਆ, ਦੋ ਇੰਚ ਐਕਸਟਰਾ ਲਿਆ। ਇਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ ਕੱਪੜੇ ਨੂੰ, ਲਾਈਨਿੰਗ ਵਾਲੇ ਕੱਪੜੇ ਨੂੰ ਫੋਲਡ ਕਰਕੇ ਇੱਦਾਂ ਆਪਾਂ ਫੋਰ ਫੋਲਡ ਕਰ ਲੈਣਾ ਫਿਰ। ਤੇ ਖੁੱਲ੍ਹਾ ਸਾਈਡ ਆਪਣੇ ਵਾਲੀ ਸਾਈਡ 'ਤੇ ਰੱਖਣਾ ਤੇ ਬੰਦ ਸਾਈਡ ਦੂਜੀ ਸਾਈਡ 'ਤੇ ਰੱਖਣਾ। ਤਾਂ ਆਪਾਂ ਲੰਬਾਈ ਲੈ ਕੇ ਪਹਿਲਾਂ ਲੰਬਾਈ ਦੀ ਕਟਿੰਗ ਕਰਾਂਗੇ। ਉੱਨੀ ਇੰਚ ਲਵਾਂਗੀ ਮੈਂ ਟੋਟਲ, ਸਤਾਰਾਂ ਇੰਚ ਤਿਆਰ ਆ ਮੇਰੀ ਬਾਂਹ ਤੇ ਦੋ ਇੰਚ ਐਕਸਟਰਾ ਲਵਾਂਗੀ ਮੈਂ। ਉੱਨੀ ਇੰਚ ਬਾਂਹ ਲੈ ਕੇ ਤੇ ਆਪਾਂ ਲੰਬਾਈ ਦੀ ਪਹਿਲਾਂ ਕਟਿੰਗ ਕਰ ਦੇਣੀ ਆ। ਉਹ ਤੋਂ ਬਾਅਦ ਬਾਂਹ ਕਿੱਦਾਂ ਕਟਿੰਗ ਕਰਨੀ ਹੈ, ਪਲੀਜ਼ ਧਿਆਨ ਨਾਲ ਦੇਖਿਓ। ਤੇ ਸਭ ਤੋਂ ਪਹਿਲਾਂ ਇੱਥੋਂ ਆਪਾਂ ਖੁੱਲ੍ਹੇ ਸਾਈਡ ਤੋਂ ਤਿੰਨ ਇੰਚ ਲੈਣਾ, ਇੱਧਰੋਂ ਵੀ ਆਪਾਂ ਤਿੰਨ ਇੰਚ ਲੈ ਕੇ ਇੱਕ ਲਾਈਨ ਬਣਾ ਦਾਂਗੇ ਸਿੱਧੀ। ਬਹੁਤ ਹੀ ਸੌਖਾ ਤਰੀਕਾ ਬਾਂਹ ਦੀ ਕਟਿੰਗ ਕਰਨ ਦਾ, ਤੇ ਇੱਦਾਂ ਕਟਿੰਗ ਕਰੋਗੇ ਬਹੁਤ ਵਧੀਆ ਬਾਂਹ ਦੀ ਸ਼ੇਪ ਬਣੇਗੀ, ਫਿਟਿੰਗ ਆਏਗੀ। ਉਹ ਤੋਂ ਬਾਅਦ ਅੱਗੋਂ ਬਾਂਹ ਆਪਾਂ ਲੈ ਲਾਂਗੇ, ਅੱਠ ਇੰਚ ਮੈਂ ਤਿਆਰ ਰੱਖਿਆ, ਨੌ ਇੰਚ ਲੈ ਰਹੀ ਹਾਂ, ਇੱਕ ਇੰਚ ਐਕਸਟਰਾ। ਤੇ ਉਹ ਤੋਂ ਬਾਅਦ ਇੱਥੋਂ ਆਪਾਂ ਇੱਦਾਂ ਸਕੇਅਰ ਰੱਖ ਕੇ ਤੇ ਇੱਥੋਂ ਆਪਾਂ ਮੋਢਾ ਰੱਖ ਲਾਂਗੇ, ਸਾਢੇ ਨੌ ਮੋਢਾ ਤਿਆਰ ਆ। ਉਹ ਤੋਂ ਬਾਅਦ ਆਪਾਂ ਇੱਥੋਂ ਗਲਾਈ ਪਾ ਦਾਂਗੇ। ਆ ਦੇਖੋ, ਇੱਦਾਂ ਕਰਕੇ ਗਲਾਈ ਪਾਣੀ ਆ। ਤੁਸੀਂ ਇੰਚ ਟੇਪ ਰੱਖ ਕੇ ਵੀ ਤਿਰਛੀ ਇੱਦਾਂ ਦੇਖੋ, ਇੰਚ ਟੇਪ ਦੇ ਬਰਾਬਰ ਆ ਰੱਖ ਕੇ ਵੀ ਤੁਸੀਂ ਤਿਰਛੀ ਇੱਥੇ ਨਿਸ਼ਾਨੀ ਲਗਾ ਸਕਦੇ ਹੋ। ਉਹ ਤੋਂ ਬਾਅਦ ਆਪਾਂ ਫਰੰਟ ਦੀ ਕਾਟ ਪਾ ਦਾਂਗੇ ਇਹਦਾ ਸੈਂਟਰ ਕਰਕੇ, ਉੱਪਰੋਂ ਤਿੰਨ ਇੰਚ ਛੱਡ ਕੇ ਤੇ ਬਾਕੀ ਜਿਹੜਾ ਬਚਦਾ ਕੱਪੜਾ ਉਹਦਾ ਆਪਾਂ ਸੈਂਟਰ ਕਰਕੇ ਤੇ ਫਰੰਟ ਕਾਟ ਪਾ ਦੇਣੀ ਹੈ। ਉਹ ਤੋਂ ਬਾਅਦ ਅੱਠ ਇੰਚ ਤਿਆਰ ਆ, ਇੱਥੇ ਸੀਨ ਆਏਗੀ, ਬਾਕੀ ਆਪਾਂ ਨੌ ਇੰਚ ਤੇ ਕਟਿੰਗ ਕਰਨੀ ਹੈ ਤੇ ਸਾਢੇ ਨੌ ਮੋਢਾ ਤਿਆਰ ਰੱਖਣਾ। ਇੱਥੋਂ ਆਪਾਂ ਐਕਸਟਰਾ ਕੱਪੜਾ ਕਟਿੰਗ ਕਰ ਦਾਂਗੇ। ਇਹ ਬਾਂਹ ਦੀ ਹੋ ਗਈ ਕਟਿੰਗ।
ਆਪਾਂ ਇਹਦੀ ਪਾਕਿਸਤਾਨੀ ਬਾਂਹ ਬਣਾਵਾਂਗੇ। ਤੇ ਜਦੋਂ ਆਪਾਂ ਸੀਨ ਲਗਾਉਣੀ ਆ, ਆਪਾਂ ਇੱਥੋਂ ਇਹਨੂੰ ਅਲੱਗ-ਅਲੱਗ ਪੀਸ ਕਰ ਲੈਣਾ ਤੇ ਫਰੰਟ ਕਾਟ ਪਾ ਦਾਂਗੇ ਆਪਾਂ। ਉਹ ਤੋਂ ਬਾਅਦ ਆਪਾਂ ਦੇਖਿਓ ਪਾਕਿਸਤਾਨੀ ਬਾਂਹ ਬਣਾਉਣੀ, ਇੱਥੋਂ ਆਪਾਂ ਦਸ ਇੰਚ ਲੈਣੀ ਹੈ ਲੰਬਾਈ ਚੋਂ ਉੱਪਰੋਂ। ਇੱਥੋਂ ਆਪਾਂ ਥੋੜ੍ਹੀ ਫਿਟਿੰਗ 'ਚ ਲਵਾਂਗੇ, ਛੇ ਇੰਚ ਤਿਆਰ ਰੱਖਾਂਗੇ, ਸਾਢੇ ਛੇ ਤੱਕ, ਛੇ ਸਾਢੇ ਛੇ ਤੱਕ ਲੈ ਸਕਦੇ ਹਾਂ। ਉਹ ਤੋਂ ਬਾਅਦ ਇੱਦਾਂ ਆਪਾਂ ਸ਼ੇਪ ਦੇ ਦੇਣੀ ਹੈ। ਆਪਾਂ ਇਹ ਸ਼ੇਪ 'ਤੇ ਬਾਂਹ ਤਿਆਰ ਕਰਨੀ ਹੈ ਆਪਾਂ। ਉਹ ਤੋਂ ਬਾਅਦ ਆਪਾਂ ਕੱਪੜੇ ਦੀ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਸੂਟ ਦੀ ਬਾਂਹ ਦੀ ਕਟਿੰਗ ਕਰ ਲਾਂਗੇ। ਸੂਟ ਦਾ ਕੱਪੜਾ ਲੈ ਲੈ ਕੇ ਇਹਨੂੰ ਫੋਲਡ ਫੋਲਡ ਕਰ ਲੈਣਾ, ਇੱਦਾਂ ਫੋਰ ਫੋਲਡ ਕਰਕੇ। ਤੇ ਆਪਾਂ ਜਦੋਂ ਕਟਿੰਗ ਕਰਨੀ ਹੈ ਤੇ ਪਲੀਜ਼ ਇਹ ਗੱਲ ਦਾ ਧਿਆਨ ਰੱਖਣਾ ਕਿ ਫਲਾਵਰ ਦੇਖ ਕੇ ਕਟਿੰਗ ਕਰਨੀ ਹੈ। ਕਈ ਵਾਰ ਫਲਾਵਰ ਕਈ ਵਾਰ ਉੱਪਰ ਹੁੰਦੇ ਆ, ਉੱਪਰਲੀ ਸਾਈਡ 'ਤੇ ਹੁੰਦੇ ਆ, ਕਈ ਵਾਰ ਥੱਲੇ ਸਾਈਡ 'ਤੇ ਹੁੰਦੀ ਹੈ। ਡਾਇਰੈਕਸ਼ਨ ਫਲਾਵਰ ਦੀ ਇੱਕ ਸਾਈਡ 'ਤੇ ਹੀ ਹੋਣੀ ਚਾਹੀਦੀ ਹੈ ਤੇ ਆਪਾਂ ਇਹ ਦੇਖ ਕੇ ਹੀ ਕਟਿੰਗ ਕਰਨੀ ਹੈ। ਇਹਦੀ ਆਪਾਂ ਲੰਬਾਈ ਕਟਿੰਗ ਕਰ ਲਾਂਗੇ ਲਾਈਨਿੰਗ ਰੱਖ ਕੇ, ਲਾਈਨਿੰਗ ਦਾ ਕੱਪੜਾ ਰੱਖ ਕੇ। ਉਹ ਤੋਂ ਬਾਅਦ ਆਪਣੇ ਵਾਲੀ ਸਾਈਡ 'ਤੇ ਸਿੱਧੀ ਕਰਕੇ ਤੇ ਬੰਦ ਵਾਲਾ ਸਾਈਡ ਦੂਜੀ ਸਾਈਡ 'ਤੇ ਤੇ ਖੁੱਲ੍ਹੇ ਵਾਲਾ ਪਾਸਾ ਆਪਣੀ ਸਾਈਡ 'ਤੇ, ਜਿੱਦਾਂ ਆਪਾਂ ਲਾਈਨਿੰਗ ਦੀ ਕਟਿੰਗ ਕੀਤੀ ਹੈ ਸੇਮ ਹੀ ਉੱਦਾਂ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਇਹ ਸੂਟ ਦੀ ਕਟਿੰਗ ਹੋ ਗਈ, ਬਾਂਹ ਦੀ ਹੋ ਗਈ। Thank you for watching ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ।